ਦੋਸਤੋ, ਇੱਕ ਗੱਲ ਸਮਝ ਨਹੀਂ ਆਉਂਦੀ ਕਿ ਬਰਨਾਲੇ ਦੇ ਲੋਕ ਨੇ ਜਿਹੜੇ ਵਿਚਾਰੇ ਭੋਲੇ ਭਾਲੇ ਨੇ ਜਾਂ ਇਹ ਦਿਲ ਤੋਂ ਬਾਹਲਾ ਚੱਲਦੇ ਨੇ, ਜਾਂ ਤੀਜੀ ਗੱਲ ਕਿ ਇਹ ਲੋਕ ਨੇ ਜਿਹੜੇ ਵਿਚਾਰੇ ਆਸ ਹੀ ਛੱਡ ਚੁੱਕੇ ਨੇ ਕਿ ਸਾਡੀ ਸੁਣਵਾਈ ਕਿਸੇ ਆਗੂ ਨੇ ਨਹੀਂ ਕਰਨੀ। ਪਹਿਲਾਂ ਤਾਂ ਇਹ ਤਸਵੀਰਾਂ ਦੇਖੋ, ਸੇਖਾ ਕੈਂਚੀਆਂ ਦੇ ਹੀ ਨੇ, ਜਿੱਥੇ ਸੜਕ ਉੱਭੜ ਖਾਬੜ ਹੈ। ਇਹ ਸੇਖਾ ਕੈਂਚੀ ਦੇ ਤਸਵੀਰਾਂ ਨੇ, ਜਿੱਥੇ ਜਿਹੜੇ ਹੰਪ ਬਣੇ ਹੋਏ ਨੇ ਉਹਨਾਂ ਦਾ ਫਾਸਲਾ ਇੰਨਾ ਹੈ ਕਿ ਫੁੱਟ ਵਿਚਾਲਿਓਂ ਉੱਚਾ, ਖੱਬਿਓਂ ਨੀਵਾਂ ਤੇ ਸੱਜਿਓਂ ਉੱਚਾ। ਭਾਵ ਕਿ ਜਿਹੜੀ ਗੱਡੀ ਹੈ ਉਹ ਇੰਨੀ ਕੁ ਡੱਕ ਡੋਲੇ ਖਾ ਜਾਂਦੀ ਹੈ ਕਿ ਸੜਕ ਦੇ ਉੱਪਰ ਹੰਪ ਨਹੀਂ ਬਲਕਿ ਇਹ ਪਹਾੜ, ਕਿਸੇ ਪਾਸੇ ਖੱਡਾ ਤੇ ਕਿਸੇ ਪਾਸੇ ਉੱਚਾ, ਕਿਸੇ ਪਾਸੇ ਨੀਵਾਂ, ਸੜਕ ਦਾ ਕੋਈ ਲੇਵਲ ਨਹੀਂ। ਦੂਜੀ ਗੱਲ, ਇੱਥੇ ਲਾਈਟਾਂ ਦੇ ਉੱਪਰ ਤਾਂ ਲੱਖਾਂ ਰੁਪਏ ਲਗਾ ਦਿੱਤੇ ਗਏ, ਇੱਥੇ ਬੱਤੀਆਂ ਦੇ ਉੱਪਰ ਲੱਖਾਂ ਰੁਪਏ ਲਗਾ ਦਿੱਤੇ ਗਏ, ਪਰ ਸਾਡੇ ਬਰਨਾਲੇ ਦੇ ਭੋਲੇ ਭਾਲੇ ਲੋਕ ਇਹਨਾਂ ਲਾਈਟਾਂ ਨੂੰ ਦੇਖ ਕੇ ਖੁਸ਼ ਹੋ ਗਏ, ਪਰ ਉਹ ਇਹ ਦਰਦ ਕਦੇ ਨਹੀਂ ਬਿਆਨ ਕਰਦੇ ਕਿ ਸਾਨੂੰ ਰਾਏਕੋਟ ਰੋਡ ਤੋਂ ਇਹ ਖੱਡੇ ਕਿੰਨਾ ਦਰਦ ਦਿੰਦੇ ਨੇ, ਇਹਨਾਂ ਖੱਡਿਆਂ 'ਚ ਕਿਵੇਂ ਉਹ ਸੜਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਦੋਸਤੋ, ਦੱਸ ਦਈਏ ਕਿ ਰਾਏਕੋਟ ਰੋਡ ਉਹ ਰੋਡ ਹੈ ਜਿੱਥੋਂ ਦੀ ਟਰੱਕ, ਟਰਾਲੇ, ਟਿੱਪਰ, ਪਤਾ ਨਹੀਂ ਕਿਹੜੇ ਕਿਹੜੇ ਹੈਵੀ ਵਹੀਕਲ ਲੰਘਦੇ ਨੇ, ਬੱਸ। ਇਹ ਰੋਡ ਇੰਨਾ ਕੁ ਖਸਤਾ ਹਾਲਤ ਹੈ, ਜਦੋਂ ਕੋਈ ਵੱਡਾ ਵਹੀਕਲ ਤਾਂ ਕੱਟ ਮਾਰ ਕੇ ਲੰਘ ਜਾਂਦਾ, ਪਰ ਜਿਹੜਾ ਮਗਰ ਆ ਰਿਹਾ ਜਾਂ ਸਾਹਮਣੇ ਆ ਰਿਹਾ ਦੋ ਪਹੀਆ ਵਾਹਨ ਚਾਲਕ ਹੁੰਦਾ, ਉਹ ਵਿਚਾਰਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਇਸ ਤੋਂ ਇਲਾਵਾ ਇਸ ਰੋਡ ਨੂੰ ਸਾਬਕਾ ਵਿਧਾਇਕ ਸਰਦਾਰ ਕੇਵਲ ਸਿੰਘ ਢਿੱਲੋ, ਜੋ ਕਿ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਬਣਵਾਇਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਰੋਡ ਦੀ ਕਿਸੇ ਆਗੂ ਵੱਲੋਂ ਸਾਰ ਨਹੀਂ ਲਈ ਗਈ। ਹਾਲਾਂਕਿ ਬਰਨਾਲਾ ਦੇ ਵਿੱਚ ਇੱਕ ਐਮਐਲਏ ਤੇ ਦੋ ਐਮਪੀ ਨੇ। ਹੁਣ ਤੁਸੀਂ ਦੱਸੋ ਦੋਸਤੋ ਕਮੈਂਟ ਕਰਕੇ ਕਿ ਆਖਰ ਐਡੀ ਵੱਡੀ ਰਾਜਨੀਤਿਕ ਸ਼ਕਤੀਆਂ ਹੋਣ ਦੇ ਬਾਵਜੂਦ ਇਹ ਰੋਡ ਕਿਉਂ ਖਰਾਬ ਪਿਆ? ਹਾਲਾਂਕਿ ਇਹ ਰੋਡ ਹੈ ਜਿਹੜਾ ਉਹ ਟਰਾਈਡੈਂਟ ਨੂੰ ਵੀ ਜਾਂਦਾ ਹੈ, ਇਸ ਰੋਡ ਤੋਂ ਟਰਾਈਡੈਂਟ ਦੇ ਮੁਲਾਜ਼ਮ ਵੀ ਲੰਘਦੇ ਨੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ।